Welcome to RM collection Malerkotla. ਅੱਜ ਤੁਹਾਡੇ ਲਈ ਆਪਾਂ ਬਹੁਤ ਵੱਡੀ ਇੱਕ ਨਿਊ ਆਫਰ ਲੈ ਕੇ ਆਏ, ਜਿਹਦੇ ਵਿੱਚ ਤੁਹਾਨੂੰ ਆਪਾਂ ਸਾਰੀ ਵੈਰਾਈਟੀ ਜਿਹੜੀ ਤੁਸੀਂ ਦੇਖ ਰਹੇ ਹੋ ਦਵਾਂਗੇ ਸਿਰਫ 200 ਰੁਪਏ ਦੀ ਰੇਂਜ ਦੇ ਵਿੱਚ। ਥੋੜਾ ਨੇੜੇ ਤੋਂ ਆ ਕੇ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਆਉਣਗੇ ਬੱਚਿਆਂ ਵਾਲੇ ਨਿੱਕਰ ਸੂਟ, ਟੀ-ਸ਼ਰਟਾਂ ਦੇ ਨਾਲ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਇਹਨਾਂ ਦੇ ਨਿੱਕਰਾਂ ਹੋਣਗੀਆਂ, ਸਾਰੀਆਂ ਸੌਫਟ ਤੇ ਸਟ੍ਰੈਚੇਬਲ ਕੱਪੜੇ ਦੇ ਵਿੱਚ। ਸੀਜ਼ਨ ਦੇ ਵਿੱਚ ਇਹਨਾਂ ਦਾ ਪ੍ਰਾਈਸ ਸੀਗਾ 400 ਤੋਂ ਲੈ ਕੇ 500 ਦੀ ਰੇਂਜ ਤੱਕ, 300 ਤੱਕ, 350 ਤੱਕ। ਹੁਣ ਆਪਾਂ ਨੂੰ ਮਿਲਣਗੇ ਸਿਰਫ ਇਹ 200 ਰੁਪਏ ਦੀ ਰੇਂਜ ਦੇ ਵਿੱਚ। ਇਹ ਵਾਲਾ ਪੀਸ ਤੁਸੀਂ ਦੇਖਿਆ ਸੀ, ਇਹ 26 ਨੰਬਰ ਦਾ ਪੀਸ ਸੀਗਾ। ਜਿਹੜੇ ਜਿਹੜੇ ਸਾਈਜ਼ ਤੁਹਾਨੂੰ ਦੱਸਾਂਗੇ, ਉਹੀ ਉਹੀ ਸਾਈਜ਼ ਇਹਨਾਂ ਦੇ ਵਿੱਚ ਅਵੇਲੇਬਲ ਹੋਣਗੇ। ਕੋਈ ਵੀ ਇਦਾਂ ਨਾ ਕਮੈਂਟ ਕਰਕੇ ਪੁੱਛੇ, ਮੈਸੇਜ ਕਰਕੇ ਵੀ ਇਹਦੇ ਵਿੱਚ ਇਹ ਸਾਈਜ਼ ਮਿਲ ਜੂ ਜਾਂ ਇਹ ਮਿਲ ਜੂ। ਜਿਵੇਂ ਇਹ ਵਾਲਾ ਪੀਸ ਹੈ, ਇਹ ਹੋਵੇਗਾ 22 ਨੰਬਰ ਦਾ ਪੀਸ। ਇਹ ਹੋਵੇਗੀ ਇਹਦੇ ਨਾਲ ਦੀ ਕੈਪਰੀ, ਰਿਬ ਵਾਲੀ ਕੈਪਰੀ ਹੈ ਵਧੀਆ ਕੁਆਲਿਟੀ ਦੇ ਵਿੱਚ। ਇਹ 22 ਨੰਬਰ ਦਾ ਪੀਸ ਸੀ। ਇੱਕ 22 ਨੰਬਰ ਦੇ ਵਿੱਚ ਆਪਾਂ ਨੂੰ ਇਹ ਵਾਲਾ ਮਿਲ ਜਾਵੇਗਾ। ਜਿਹੜੇ ਜਿਹੜੇ ਸਾਈਜ਼ ਤੁਹਾਨੂੰ ਦੱਸ ਰਹੇ ਹਾਂ, ਉਹੀ ਉਹੀ ਸਾਈਜ਼ ਮਿਲਣਗੇ। ਉਸ ਤੋਂ ਇਲਾਵਾ ਕਿਸੇ ਦੇ ਵਿੱਚ ਕੋਈ ਵੀ ਆਪਾਂ ਨੂੰ ਕਲਰ ਜਾਂ ਸਾਈਜ਼ ਨਹੀਂ ਮਿਲੂਗਾ। ਇਹ 22 ਨੰਬਰ ਵਾਲਾ ਸੀ। ਉਸ ਤੋਂ ਬਾਅਦ ਇਹ ਪੀਸ ਆ ਜਾਊਗਾ 28 ਨੰਬਰ ਦੇ ਵਿੱਚ। ਇਹਦੇ ਨਾਲ ਇਹ ਵਾਲੀ ਕੈਪਰੀ ਹੋਵੇਗੀ। ਇਹ ਵੀ ਪਊਗਾ 200 ਰੁਪਏ ਦੀ ਰੇਂਜ ਦੇ ਵਿੱਚ ਆਪਾਂ ਨੂੰ। ਸਾਰਾ ਜਿੰਨਾ ਕੁਝ ਦਿਖਾ ਰਹੇ ਹਾਂ, ਸਾਰਾ 200 ਦੀ ਰੇਂਜ ਵਿੱਚ ਹੀ ਹੋਵੇਗਾ। ਕੋਈ ਵੀ ਕਿਸੇ ਦਾ ਵੀ ਰੇਟ ਵੱਧ ਘੱਟ ਨਹੀਂ ਹੋਊਗਾ। ਇਹ ਵਾਲਾ ਪੀਸ ਹੋਊਗਾ 32 ਨੰਬਰ ਸਾਈਜ਼, ਇਹਦੇ ਨਾਲ ਹੋਏਗੀ ਇਹ ਵਾਲੀ ਕੈਪਰੀ। ਉਸ ਤੋਂ ਬਾਅਦ ਇੱਕ ਇਹ ਪੀਸ ਆ 28 ਨੰਬਰ ਦੇ ਵਿੱਚ, ਇਹਦੇ ਨਾਲ ਹੋਵੇਗੀ ਇਹ ਵਾਲੀ ਕੈਪਰੀ। ਪੂਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖੋ, ਕੀ ਪਤਾ ਤੁਹਾਡੇ ਮਤਲਬ ਦੀ ਕਿਹੜੀ ਚੀਜ਼ ਮਿਲ ਜਾਵੇ, ਤੁਹਾਡਾ ਫਾਇਦਾ ਹੋ ਜਾਵੇ। ਉਸ ਤੋਂ ਬਾਅਦ ਆਪਾਂ ਬੱਚਿਆਂ ਵਾਲੀਆਂ ਪੈਂਟਾਂ ਕੱਢੀਆਂ ਨੇਗੀਆਂ ਜੀਨ ਦੇ ਵਿੱਚ, ਬੂਟ ਕੱਟ, ਸਟਰੇਟ, ਨੈਰੋ ਹਰ ਤਰ੍ਹਾਂ ਦਾ ਹੋਵੇਗਾ। ਇਹ 40 ਨੰਬਰ ਦਾ ਪੀਸ ਹੈਗਾ ਜੀਨ ਦੇ ਵਿੱਚ, 200 ਰੁਪਏ ਦੀ ਰੇਂਜ ਦੇ ਵਿੱਚ। ਉਸ ਤੋਂ ਬਾਅਦ ਇਹ ਵਾਲਾ ਮਿਲ ਜੂਗਾ 36 ਨੰਬਰ ਦਾ ਸਾਈਜ਼। ਇਹ ਆ ਜਾਊਗਾ, ਇਹ ਵੀ 36 ਨੰਬਰ ਦਾ ਸਾਈਜ਼ ਹੈਗਾ। ਕੱਪੜਾ ਬਹੁਤ ਵਧੀਆ, ਸਾਰੇ 400 ਤੋਂ 500 ਦੇ ਰੇਂਜ ਵਾਲੇ ਪੀਸ ਨੇ ਜਿਹੜੇ ਆਪਾਂ ਨੂੰ ਮਿਲਣਗੇ ਸਿਰਫ 200 ਦੀ ਰੇਂਜ ਦੇ ਵਿੱਚ। ਇਹ ਵਾਲਾ ਆ ਜਾਊਗਾ 36 ਨੰਬਰ ਸਾਈਜ਼। ਇਹ ਵਾਲਾ ਆ ਜਾਊਗਾ 38 ਨੰਬਰ। ਇਹ ਆ ਜਾਊਗਾ 40 ਨੰਬਰ। ਉਸ ਤੋਂ ਬਾਅਦ ਇਹ ਆ ਜਾਊਗਾ 40 ਨੰਬਰ। ਇਹ ਸੀ ਬੱਚਿਆਂ ਵਾਲੀ ਜੀਨ, ਸਾਰੀ 200 ਰੁਪਏ ਵਾਲੀ। ਉਸ ਤੋਂ ਬਾਅਦ ਆਉਣਗੀਆਂ ਹਾਫ ਵਾਲੀ ਸ਼ਰਟਾਂ, 22 ਨੰਬਰ ਦੇ ਵਿੱਚ ਹੋਏਗਾ ਪੀਸ ਇਹ। ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਜੀ। 400 450 ਵਾਲਾ ਪੀਸ ਇਹ ਸੀਜ਼ਨ ਦੇ ਵਿੱਚ ਹੁਣ ਆਪਾਂ ਨੂੰ ਮਿਲੂਗਾ ਸਿਰਫ ਇਹ 200 ਰੁਪਏ ਦੀ ਰੇਂਜ ਦੇ ਵਿੱਚ। ਕੋਈ ਵੀ ਡਿਫੈਕਟਡ ਪੀਸ ਨਹੀਂ ਹੈਗਾ। ਸਾਰੇ ਪੀਸ ਇਦਾਂ ਨੇ ਜਿਹੜੇ ਬਲੌਕ ਹੋ ਜਾਂਦੇ ਨੇ ਮਾਲ ਦੇ ਵਿੱਚ, ਜਿਹੜੇ ਕਿਸੇ ਤਰੀਕੇ ਨਾਲ ਨਹੀਂ ਵਿਕਦੇ ਜਾਂ ਕੋਈ ਕਲਰ ਦੀ ਪ੍ਰੋਬਲਮ ਹੁੰਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਹੁੰਦੀ ਆ, ਉਹ ਪੀਸ ਨੇ। ਕੋਈ ਵੀ ਇਦਾਂ ਨਾ ਸਮਝ ਵੀ ਐਕਸਪੋਰਟ ਵਾਲਾ ਮਾਲ ਆ ਜਾਂ ਹੋਰ ਕੋਈ ਖਰਾਬ ਮਾਲ ਆ, ਇਦਾਂ ਦਾ ਨਹੀਂ ਹੈਗਾ। ਕੁਛ ਪੀਸ ਹੁੰਦੇ ਨੇ ਡਿਸਪਲੇ ਤੇ ਲੱਗੇ ਰਹਿ ਜਾਂਦੇ ਨੇ, ਥੋੜੇ ਬਹੁਤੇ ਗੰਦੇ ਹੋ ਜਾਂਦੇ ਨੇ। ਕੁਛ ਪੀਸ ਹੁੰਦੇ ਨੇ ਜਿਹੜੇ ਵੈਸੇ ਹੀ ਫਸ ਜਾਂਦੇ ਨੇਗੇ ਤੇ ਸਟਾਕ ਨਿਕਲਦਾ ਨਹੀਂ, ਉਹ ਕੱਢਣ ਦਾ ਤਰੀਕਾ ਇਹ। ਹੋਰ ਇਹਦੇ ਵਿੱਚ ਕੋਈ ਵੀ ਹੇਰਾਫੇਰੀ ਵਾਲਾ ਕੋਈ ਕੰਮ ਨਹੀਂ। ਸਾਰਾ ਨਵਾਂ ਮਾਲ ਆ, ਕੋਈ ਵੀ ਪੁਰਾਣਾ ਮਾਲ ਨਹੀਂ ਹੈਗਾ। ਇਹ ਆਊਗਾ 20 ਨੰਬਰ ਸਾਈਜ਼, ਇਹ ਆਊਗਾ 26 ਨੰਬਰ ਸਾਈਜ਼, ਇਹ 24 ਨੰਬਰ, 30 ਨੰਬਰ, 34 ਨੰਬਰ, 22 ਨੰਬਰ, 24 ਨੰਬਰ, 20 ਨੰਬਰ, 26 ਨੰਬਰ, ਇਹ ਵੀ 26 ਨੰਬਰ, ਇਹ ਵੀ 26 ਨੰਬਰ, ਇਹ 30 ਨੰਬਰ, ਇਹ ਆਜੂ 32 ਨੰਬਰ ਕਾਟਨ ਪ੍ਰਿੰਟ ਦੇ ਵਿੱਚ, ਇਹ ਆਜੂ 32 ਨੰਬਰ, ਫਿਰ ਇਹ 32 ਨੰਬਰ, ਫਿਰ ਇਹ 34 ਨੰਬਰ। ਜਿਹੜੇ ਜਿਹੜੇ ਤੁਹਾਨੂੰ ਸਾਈਜ਼ ਦੱਸ ਰਹੇ ਹਾਂ ਉਹੀ ਉਹੀ ਮਿਲਣਗੇ। ਪਲੀਜ਼ ਕੋਈ ਵੀ ਇੱਦਾਂ ਨਾ ਪੁੱਛੇ ਵੀ ਇਹਦੇ ਵਿੱਚ ਇਹ ਕਲਰ ਮਿਲ ਜੂ, ਇਹ ਸਾਈਜ਼ ਮਿਲ ਜੂ। ਜੋ ਹੈ ਸਾਰਾ ਕੁਝ ਓਪਨਲੀ ਤੁਹਾਡੇ ਸਾਹਮਣੇ ਹੈ, ਕੋਈ ਵੀ ਪੀਸ ਇੱਧਰ ਉੱਧਰ ਨਹੀਂ ਹੈਗਾ। ਜਿਹੜਾ ਕੁਝ ਹੈਗਾ ਬਸ ਉਹੀ ਆ ਇਹਦੇ ਵਿੱਚ। ਇਹ ਫਰੋਕ ਆ ਜਾਣਗੇ ਫਿਰ ਵਧੀਆ ਕਢਾਈ ਵਾਲੇ, ਚਿਕਨ ਦੀ ਕਢਾਈ ਹੋਏਗੀ, 22 ਨੰਬਰ ਪੀਸ ਹੈਗਾ। ਉਸ ਤੋਂ ਬਾਅਦ ਇਦਾਂ ਦੇ ਟੌਪ ਆ ਜਾਣਗੇ ਬੱਚਿਆਂ ਦੇ, ਇਹ ਵਾਲੇ ਬਹੁਤ ਹੀ ਵਧੀਆ ਕੱਪੜੇ ਦੇ ਵਿੱਚ ਨੇ ਸਾਰੇ, ਸਟ੍ਰੈਚੇਬਲ ਕੱਪੜਾ ਹੈਗਾ, ਕੋਈ ਕਾਟਨ ਦਾ ਕੱਪੜਾ, ਕੋਈ ਕਿਸ ਤਰ੍ਹਾਂ ਦਾ, ਸਾਰੇ ਵਧੀਆ ਪੀਸ ਨੇ, ਸਾਰੇ ਇਹ 200 ਦੀ ਰੇਂਜ ਦੇ ਵਿੱਚ ਨੇਗੇ। ਤੇ ਉਸ ਤੋਂ ਬਾਅਦ ਆਉਣਗੇ ਬੱਚਿਆਂ ਦੇ ਨਿੱਕਰ ਵਾਲੇ ਸੈੱਟ, ਜੰਪ ਸੂਟ, ਸਾਰਾ ਕੁਝ ਮਿਕਸ ਹੋਊਗਾ, ਇਹ ਵੀ 200 ਦੀ ਰੇਂਜ ਦੇ ਵਿੱਚ। ਇਹ ਹੈਗਾ 24 ਨੰਬਰ ਦਾ ਪੀਸ, ਇਹ ਸਾਰੇ 200 ਵਾਲੇ ਨੇ। ਇਹ ਆ ਜਾਊਗਾ 18 ਨੰਬਰ ਦੇ ਵਿੱਚ, ਇਹ ਜੰਪ ਸੂਟ ਆ ਜਾਊਗਾ 18 ਨੰਬਰ। ਉਸ ਤੋਂ ਬਾਅਦ ਡੈਨਿਮ ਦੇ ਵਿੱਚ ਜੰਪ ਸੂਟ ਆ ਜਾਊਗਾ, ਇਹ ਵੀ 18 ਨੰਬਰ ਸਾਈਜ਼ ਆ, ਇਹ ਵੀ 18 ਨੰਬਰ ਆ ਸਕਰਟ ਵਾਲਾ, ਇਹਦਾ ਵੀ ਕੱਪੜਾ ਬਹੁਤ ਹੀ ਵਧੀਆ ਹੈਗਾ। ਉਸ ਤੋਂ ਬਾਅਦ ਜੰਪ ਸੂਟ ਆ ਜਾਊਗਾ, ਇਹ 18 ਨੰਬਰ। ਸਾਰਿਆਂ ਦਾ ਨੈਟ ਪ੍ਰਾਈਸ 200 ਰੁਪਏ, ਜਿਹੜਾ ਮਰਜ਼ੀ ਲੈ ਲਓ ਤੁਸੀਂ, ਸਾਰਿਆਂ ਦਾ ਇੱਕੋ ਰੇਟ ਆ, ਫਲੈਟ 200 ਰੁਪਏ। ਪੈਂਟ ਟੌਪ ਇਹ 20 ਨੰਬਰ ਵਾਲਾ ਗਾ। ਉਸ ਤੋਂ ਬਾਅਦ ਇਹ ਵਾਲਾ ਜੰਪ ਸੂਟ ਆ ਜਾਊਗਾ 22 ਨੰਬਰ ਦੇ ਵਿੱਚ, 24 ਨੰਬਰ ਦੇ ਵਿੱਚ, ਇਹ 24 ਨੰਬਰ ਸੀ, ਇਹ ਇਹਦੇ ਵਿੱਚ ਆ 22 ਨੰਬਰ, ਇਹ ਆ ਜਾਊਗਾ ਇਹਦੇ ਵਿੱਚ 26 ਨੰਬਰ। ਇੱਕ ਫਿਰ ਆ ਜਾਊਗਾ ਪੈਂਟ ਟੌਪ 30 ਨੰਬਰ ਦੇ ਵਿੱਚ। ਇਹ ਸੀ ਸਾਰੇ ਪੈਂਟ ਟੌਪ, ਜੰਪ ਸੂਟ, ਨਿੱਕਰ ਸੂਟ 200 ਵਾਲੇ ਬੱਚਿਆਂ ਦੇ ਗਰਲਿਸ਼ ਵਾਲੇ ਪੈਟਰਨ। ਉਸ ਤੋਂ ਬਾਅਦ ਆਉਣਗੀਆਂ ਬੱਚਿਆਂ ਵਾਲੀਆਂ ਮੀਟੀਆਂ, ਸਾਰੀਆਂ 200 ਦੀ ਰੇਂਜ ਦੇ ਵਿੱਚ। ਇਹ ਵਾਲਾ ਸਾਈਜ਼ ਆਊਗਾ ਸਭ ਤੋਂ ਪਹਿਲਾਂ 34 ਨੰਬਰ ਸਾਈਜ਼, 18 ਨੰਬਰ ਸਾਈਜ਼, ਫਿਰ 18 ਨੰਬਰ, 18 ਨੰਬਰ, 18 number, 20 number, 20 number, 18 number, 20 number, 26 number, 32 number ਤੇ ਉਸ ਤੋਂ ਬਾਅਦ ਇਹਦਾ 26 ਨੰਬਰ, 36 ਨੰਬਰ, 38 ਨੰਬਰ।
ਇਹ ਸਾਰੀਆਂ ਮੀਡੀਆਂ, ਇਹਨਾਂ ਦਾ ਵੀ ਸਾਰਿਆਂ ਦਾ ਫਲੈਟ ਰੇਟ 200 ਰੁਪਏ। ਇਹਦੇ ਸਾਰੇ ਪੀਸ ਨੇ, ਇਹ 300 ਤੋਂ ਲੈ ਕੇ 500 600 ਵਾਲੇ ਪੀਸ ਨੇਗੇ ਜਿਹੜੇ ਮਿਕਸ ਹੋਣ, ਸਾਰੇ ਇੱਕੋ ਰੇਟ ਆਪਾਂ ਨੂੰ 200 ਦੇ ਵਿੱਚ ਮਿਲਣਗੇ। ਸਟਾਕ ਥੋੜ੍ਹੀ ਹੈ, ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਜ਼ਰੂਰ ਕਰ ਲਓ। ਜੇ ਸ਼ੌਪ ਤੋਂ ਆ ਕੇ ਤੁਸੀਂ ਲਿਜਾ ਸਕਦੇ ਹੋ, ਥੋੜ੍ਹੀ ਮੋਟੀ ਪੇਮੈਂਟ ਕਰਕੇ ਉਹਨੂੰ ਬੁੱਕ ਕਰ ਲਓ, ਚਾਹੇ ਬਾਅਦ 'ਚ ਆ ਕੇ ਲੈ ਜਾਓ ਸ਼ੌਪ ਤੋਂ, ਪਰ ਬੁੱਕ ਕਰਕੇ ਰੱਖ ਲਓ, ਕਿਉਂਕਿ ਟਾਈਮ ਬਾਅਦ ਆਉਣੇ ਫਿਰ ਆਪਾਂ ਨੂੰ ਨਹੀਂ ਮਿਲਦਾ ਕੁਛ ਵੀ। ਫਿਰ ਇੱਦਾਂ ਦੇ ਬੱਚਿਆਂ ਦੇ ਟੌਪ ਆਉਣਗੇ, ਇਹ ਵੀ 200 ਦੀ ਰੇਂਜ ਦੇ ਵਿੱਚ। ਇਹ ਵਧੀਆ ਜੋਰਜੱਟ ਵਗੈਰਾ ਦਾ ਕੱਪੜਾ ਹੋਊਗਾ ਸਾਰਾ, 200 ਦੀ ਰੇਂਜ ਦੇ ਵਿੱਚ ਆ ਜਾਣਗੇ ਇਹ। ਇਹਦੇ ਵਿੱਚ ਸਾਈਜ਼ ਹੋਣਗੇ ਇਹ ਸਾਰੇ 24, 26, 28 ਨੰਬਰ। ਜਿਵੇਂ ਇਹ ਤੁਹਾਨੂੰ ਦਿਖਾ ਰਹੇ ਹਾਂ ਸਾਰੇ, ਇਹ 28 ਨੰਬਰ ਦਾ ਪੀਸ ਹੈਗਾ ਇੱਕ। ਇਹ ਪਹਿਲਾਂ ਦਿਖਾਏ ਨੇਗੇ ਉਹ ਹੈਗੇ ਸੀਗੇ 24, 26 ਨੰਬਰ ਦੇ ਪੀਸ, ਮਤਲਬ ਕਿ 5 ਤੋਂ ਲੈ ਕੇ 6-7 ਸਾਲ ਤੱਕ ਦੇ ਬੱਚਿਆਂ ਦਾ ਸਾਈਜ਼ ਹੈ। ਇਹ ਵਾਲਾ ਜਿਹੜਾ ਦਿਖਾ ਰਿਹਾ ਤੁਹਾਨੂੰ, ਇਹ ਆ ਜਾਊਗਾ 24 ਨੰਬਰ ਦਾ ਪੀਸ, ਇਹ ਆ ਜਾਊਗਾ 24 ਨੰਬਰ ਦਾ ਪੀਸ, 4-5 ਸਾਲ ਤੱਕ ਦੇ ਬੱਚੇ ਦੇ ਪੀਸ ਨੇ। ਉਸ ਤੋਂ ਬਾਅਦ ਆਉਣਗੇ ਟੌਪ ਫ੍ਰੀ ਸਾਈਜ਼ ਦੇ ਵਿੱਚ, ਵੱਡੇ ਸਾਈਜ਼ ਦੇ ਵਿੱਚ, ਜਿਹੜੀਆਂ ਵੱਡੀਆਂ ਕੁੜੀਆਂ ਪਾ ਸਕਦੀਆਂ ਨੇਗੀਆਂ, ਜਿਵੇਂ ML XL size ਹੁੰਦਾ ਗਾ। ਇਹ ਫ੍ਰੀ ਸਾਈਜ਼ ਵਾਲੇ ਨੇ ਸਾਰੇ, ਸਾਰਿਆਂ ਦੀ ਆ ਜਾਂਦਾ ਗਾ। ਇੱਦਾਂ ਦੇ ਬਹੁਤ ਵਧੀਆ ਪੀਸ ਨੇ ਸਾਰੇ, 500-500 ਵਾਲੇ ਪੀਸ ਨੇ, ਆਪਾਂ ਨੂੰ ਪੈਣਗੇ ਹੁਣ ਸਿਰਫ 200 ਰੁਪਏ ਦੀ ਰੇਂਜ ਦੇ ਵਿੱਚ। ਇਹ ਆ ਜਾਣਗੇ 2 ਪੀਸ ਵਾਲੇ ਵਧੀਆ ਆਰਟੀਕਲ ਮਿਲ ਜਾਣਗੇ ਆਪਾਂ ਨੂੰ। ਨੀਚੇ ਦੀ ਟੀ-ਸ਼ਰਟ, ਉੱਪਰ ਓਪਨ ਦੇ ਵਿੱਚ ਸ਼ਰਟ, ਵਧੀਆ ਹੈਵੀ ਵਰਕ ਵਾਲੇ ਪੀਸ ਹੋਣਗੇ। ਇਹਨਾਂ ਦਾ ਪ੍ਰਾਈਸ ਸੀਗਾ 500-500 ਰੁਪਏ, ਆਪਾਂ ਨੂੰ ਮਿਲਣਗੇ ਹੁਣ ਸਿਰਫ 200-200 ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਵੀ ਆਪਾਂ ਨੂੰ 2-3 ਕਲਰ ਮਿਲ ਜਾਣਗੇ। ਜਿਹੜਾ ਵੀ ਪੀਸ ਪਸੰਦ ਹੁੰਦਾ ਨਾਲ ਦੀ ਨਾਲ ਸਕਰੀਨਸ਼ਾਟ ਲਈ ਚੱਲੋ, ਬਾਅਦ ਦੇ ਵਿੱਚ ਕੁਛ ਨਹੀਂ ਮਿਲਣਾ ਹੈਗਾ, 2-3 ਦਿਨਾਂ ਦੀ ਗੇਮ ਆ ਸਾਰੀ। ਇੱਦਾਂ ਦੇ ਟੌਪ ਹੋਣਗੇ, ਇਹ ਵੀ ਸਾਰੇ 200 ਵਾਲੇ ਨੇਗੇ। ਬਹੁਤ ਵਧੀਆ ਵਧੀਆ ਪੀਸ ਨੇ ਸਾਰੇ, ਕੋਈ ਵੀ ਇੱਦਾਂ ਦਾ ਨਹੀਂ ਹੈਗਾ ਵੀ ਕੋਈ ਰਿਜੈਕਟਡ ਜਾਂ ਡਿਫੈਕਟਡ ਪੀਸ ਹੋਵੇ, ਸਾਰੇ ਫਰੈਸ਼ ਪੀਸ ਨੇ। ਇਹ ਫੁੱਲ ਸਲੀਵ ਟੀ-ਸ਼ਰਟ ਦੇ ਵਿੱਚ ਡੈਨਮ ਦੀ ਜੈਕਟ ਆ ਜੂਗੀ, ਸਾਰਿਆਂ ਦਾ ਇੱਕੋ ਰੇਟ ਆ 200 ਰੁਪਏ। ਇੱਦਾਂ ਦੀਆਂ ਸਟ੍ਰੈਚੇਬਲ ਕੱਪੜੇ ਦੇ ਵਿੱਚ ਸ਼ਰਟ ਸਟਾਈਲ ਦੇ ਵਿੱਚ ਆ ਜੂਗੀ, ਇਹ ਵੀ 200 ਦੀ ਰੇਂਜ ਦੇ ਵਿੱਚ। ਇੱਦਾਂ ਦੇ ਟੌਪ ਮਿਲ ਜਾਣਗੇ, ਇਹ ਵੀ ਕੱਪੜਾ ਬਹੁਤ ਹੀ ਵਧੀਆ ਹੈਗਾ, ਸਾਰਾ 200 ਦੀ ਰੇਂਜ ਦੇ ਵਿੱਚ। ਉਸ ਤੋਂ ਬਾਅਦ ਸ਼ਰਟਾਂ ਮਿਲ ਜਾਣਗੀਆਂ ਪਲੇਨ ਦੇ ਵਿੱਚ, ਲਿਨਨ ਦਾ ਕੱਪੜਾ ਬਹੁਤ ਹੀ ਵਧੀਆ ਕੱਪੜਾ ਹੈਗਾ, ਇਹ ਵੀ 200 ਦੀ ਰੇਂਜ ਦੇ ਵਿੱਚ। ਇਹਦੇ ਵਿੱਚ ML size ਮਿਲ ਜੂਗਾ ਆਪਾਂ ਨੂੰ। ਇਹਦੇ ਵਿੱਚ ਕਲਰ ਮਿਲ ਜਾਣਗੇ, ਸਕਿਨ ਕਲਰ ਸੀਗਾ, ਪਿੰਕ ਕਲਰ ਆ ਗਿਆ, ਨੇਵੀ ਬਲੂ ਕਲਰ ਆ ਗਿਆ। ਇਹ ਸ਼ਰਟਾਂ ਸੀਗੀਆਂ 200 ਵਾਲੀਆਂ ਸਾਰੀਆਂ। ਉਸ ਤੋਂ ਬਾਅਦ ਗਰਲਿਸ਼ ਵਾਲੀਆਂ ਨੈਰੋ ਜੀਨ ਆਉਣਗੀਆਂ ਇਹਦੇ ਵਿੱਚ। ਇਹ ਇੱਕ ਗੱਲ ਧਿਆਨ ਰੱਖਿਓ ਵੀ ਇਹ ਸਾਰੇ ਨੈਰੋ ਨੇ ਪੀਸ, ਕੋਈ ਵੀ ਇਹਦੇ ਵਿੱਚ ਸਟਰੇਟ ਫਿੱਟ ਜਾਂ ਬੈਲ ਬਾਟਮ ਨਹੀਂ ਹੈਗਾ, ਸਾਰੇ ਨੈਰੋ ਨੇ। ਕੁਆਲਿਟੀ ਬਹੁਤ ਵਧੀਆ, ਸਟ੍ਰੈਚੇਬਲ, ਬਿਲਕੁਲ ਸੌਫਟ ਹੈ। ਇਹ ਵੀ ਪੈਣਗੀਆਂ 200 ਦੀ ਰੇਂਜ ਦੇ ਵਿੱਚ। ਜਿਵੇਂ ਇਹ ਵਾਲਾ ਸਾਈਜ਼ ਸੀ 28 ਕਮਰ ਦਾ ਸੀ, ਇਸ ਤੋਂ ਬਾਅਦ ਇਹ ਬੱਚੇ ਵਾਲਾ ਆ ਜਾਏਗਾ 38 ਨੰਬਰ ਸਾਈਜ਼, 14-15 ਸਾਲ ਤੱਕ ਦੇ ਬੱਚੇ ਦਾ। ਇਹ ਵਾਲਾ ਆ ਜਾਏਗਾ 40 ਨੰਬਰ ਸਾਈਜ਼। ਇੱਕ ਪੀਸ ਹੈ ਜੀ ਬੂਟ ਕੱਟ ਦਾ, ਜਿਹਨੂੰ ਜੇ ਕਿਸੇ ਨੂੰ ਜ਼ਰੂਰਤ ਹੋਵੇ ਬੂਟ ਕੱਟ ਦਾ, 40 ਨੰਬਰ ਦਾ ਪੀਸ ਹੈਗਾ, ਲਾਈਟ ਗ੍ਰੇ ਕਲਰ ਹੈ, ਸਾਈਜ਼ 40, ਪ੍ਰਾਈਸ 200। ਉਸ ਤੋਂ ਬਾਅਦ ਇਹ ਆ ਜੂਗੀ 28 ਕਮਰ ਦੇ ਵਿੱਚ, ਬਲੈਕ ਕਲਰ ਆ ਜੂ 28 ਕਮਰ ਦੇ ਵਿੱਚ। ਸਾਰੇ ਨੈਰੋ ਨੇਗੇ ਇਹ ਗੱਲ ਦਾ ਧਿਆਨ ਰੱਖਿਓ। ਇਹ ਵੀ ਆ ਜੂ 28 ਕਮਰ ਦੇ ਵਿੱਚ।
ਇਹ ਆਜੂ 30 ਕਮਰ ਦੇ ਵਿੱਚ, ਇਹ ਆਜੂ 28 ਕਮਰ ਦੇ ਵਿੱਚ। ਜ਼ਿਆਦਾਤਰ ਇਹ 28 ਕਮਰ ਹੀ ਇਹਦੇ ਵਿੱਚ। ਰੇਟ ਆ ਸਾਰਿਆਂ ਦਾ ਸਿਰਫ 200 ਰੁਪਏ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਵੀ ਪੀਸ ਆਪਾਂ ਨੂੰ ਮਿਲ ਜੂ ਬੂਟ ਕੱਟ ਇੱਕ 28 ਕਮਰ ਦੇ ਵਿੱਚ। ਇਹ ਇੱਦਾਂ ਵੀ ਥੋੜ੍ਹੇ ਥੋੜ੍ਹੇ ਨਾ ਗੰਦੇ ਹੋਏ ਪੀਸ ਨੇ, ਤੁਹਾਨੂੰ ਵਾਸ਼ ਕਰਕੇ ਬਿਲਕੁਲ ਸਹੀ ਹੋ ਜਾਣਗੇ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਦੇ ਵਿੱਚ। ਸਾਰੇ 5-500, 600 ਵਾਲੇ ਪੀਸ ਨੇ, 200 ਰੁਪਏ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ, ਕੋਈ ਮਾੜੇ ਨਹੀਂ ਹੈਗੇ ਇਸ ਰੇਂਜ ਦੇ ਵਿੱਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਆਫਰਾਂ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਰਹਿਣੇ ਨਵੀਆਂ ਨਵੀਆਂ, ਤਾਂ ਕੋਈ ਮਿਸ ਨਾ ਹੋ ਸਕੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਇੰਸਟਾਗ੍ਰਾਮ ਹੈਂਡਲ RM collection malerkotla ਨੂੰ ਵੀ ਫੋਲੋ ਕਰ ਲਿਓ। Thank you so much.